ਕ੍ਰਿਸਮਸ ਦੀ ਰਾਤ ਅਮਰੀਕਾ ਨੇ ਅਫਰੀਕੀ ਦੇਸ਼ ਨਾਈਜੀਰੀਆ ਦੇ ਵਿੱਚ ISIS ਦੇ ਅੱਤਵਾਦੀ ਠਿਕਾਣਿਆਂ ਉੱਤੇ ਵੱਡੀ ਏਅਰ ਸਟ੍ਰਾਈਕ ਕੀਤੀ ਹੈ। ਇਹ ਹਮਲੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਸਿੱਧੇ ਹੁਕਮਾਂ ਦੇ ਉੱਪਰ ਕੀਤੇ ਗਏ ਨੇ। ਦਾਅਵਾ ਇਹ ਹੈ ਕਿ ਕਾਰਵਾਈ ਨਾਈਜੀਰੀਆ ਵਿੱਚ ਈਸਾਈ ਭਾਈਚਾਰੇ ਉੱਤੇ ਹੋ ਰਹੇ ਤਸ਼ੱਦਦ ਨੂੰ ਰੋਕਣ ਦੇ ਲਈ ਚੁੱਕਿਆ ਗਿਆ ਇਹ ਵੱਡਾ ਕਦਮ ਹੈ। ਸੂਤਰਾਂ ਦੇ ਅਨੁਸਾਰ ਇਹ ਏਅਰ ਸਟ੍ਰਾਈਕ ਨਾਈਜੀਰੀਆ ਦੇ ਉੱਤਰ ਪੱਛਮੀ ਖੇਤਰ ਸੋਕੋਟੋ ਵਿੱਚ ਕੀਤੀਆਂ ਗਈਆਂ ਅਤੇ ਇਹ ਨਾਈਜੀਰੀਆ ਦੀ ਸਰਕਾਰ ਦੀ ਬੇਨਤੀ ਅਤੇ ਸਹਿਮਤੀ ਦੇ ਨਾਲ ਹੋਇਆ। ਅਮਰੀਕੀ ਅਫਰੀਕਾ ਕਮਾਂਡ ਨੇ ਪੁਸ਼ਟੀ ਕੀਤੀ ਹੈ ਕਿ ਖੁਫੀਆ ਜਾਣਕਾਰੀ ਅਤੇ ਰਣਨੀਤਿਕ ਯੋਜਨਾ ਦੇ ਆਧਾਰ ਉੱਤੇ ਅੱਤਵਾਦੀ ਕੈਂਪਾਂ ਨੂੰ ਸਹੀ ਨਿਸ਼ਾਨਾ ਬਣਾਇਆ ਗਿਆ। ਟਰੰਪ ਨੇ ਸੋਸ਼ਲ ਮੀਡੀਆ ਉੱਤੇ ਸਪਸ਼ਟ ਕਿਹਾ ਹੈ ਕਿ ਨਾਈਜੀਰੀਆ ਵਿੱਚ ਸਾਲਾਂ ਤੋਂ ਈਸਾਈਆਂ ਨੂੰ ਨਿਸ਼ਾਨਾ ਬਣਾਉਣ ਵਾਲੇ ਅੱਤਵਾਦੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਪਹਿਲਾਂ ਹੀ ਚੇਤਾਵਨੀ ਦਿੱਤੀ ਸੀ ਕਿ ਜੇਕਰ ਕਤਲੇਆਮ ਨਾ ਰੁਕਿਆ ਤਾਂ ਨਤੀਜੇ ਭਿਆਨਕ ਹੋਣਗੇ। ਇਸ ਤੋਂ ਇਲਾਵਾ ਅਮਰੀਕਾ ਨੇ ਨਾਈਜੀਰੀਆ ਨੂੰ ਵਿਸ਼ੇਸ਼ ਚਿੰਤਾ ਵਾਲਾ ਦੇਸ਼ ਘੋਸ਼ਿਤ ਕਰਕੇ ਹਿੰਸਾ ਵਿੱਚ ਸ਼ਾਮਿਲ ਲੋਕਾਂ ਉੱਤੇ ਵੀਜ਼ਾ ਪਾਬੰਦੀਆਂ ਵੀ ਲਗਾਈਆਂ ਨੇ। ਪਰ ਨਾਈਜੀਰੀਆ ਸਰਕਾਰ ਦਾ ਕਹਿਣਾ ਹੈ ਕਿ ਧਾਰਮਿਕ ਹਿੰਸਾ ਦਾ ਸ਼ਿਕਾਰ ਸਿਰਫ ਈਸਾਈ ਨਹੀਂ, ਸਗੋਂ ਦੋਵੇਂ ਭਾਈਚਾਰੇ ਹੁੰਦੇ ਨੇ, ਚਾਹੇ ਉਹ ਅੱਤਵਾਦੀ ਹਮਲੇ ਹੋਣ ਜਾਂ ਫਿਰ ਜਾਤੀ ਅਤੇ ਸਰੋਤਾਂ ਦੀ ਲੜਾਈ। ਅਮਰੀਕੀ ਰੱਖਿਆ ਸਕੱਤਰ ਪੀਟ ਹੈਗਸੈਥ ਨੇ ਵੀ ਇਹ ਸਪਸ਼ਟ ਕੀਤਾ ਹੈ ਕਿ ਫੌਜ ਹਮੇਸ਼ਾ ਤਿਆਰ ਹੈ ਅਤੇ ਅੱਗੇ ਵੀ ਲੋੜ ਪਈ ਤਾਂ ਕਾਰਵਾਈ ਇਸੇ ਤਰ੍ਹਾਂ ਨਾਲ ਜਾਰੀ ਰਹੇਗੀ। ਕ੍ਰਿਸਮਸ ਦੀ ਰਾਤ ਅਮਰੀਕਾ ਨੇ ਅਫਰੀਕੀ ਦੇਸ਼ ਨਾਈਜੀਰੀਆ ਦੇ ਵਿੱਚ ISIS ਦੇ ਅੱਤਵਾਦੀ ਠਿਕਾਣਿਆਂ ਉੱਤੇ ਵੱਡੀ ਏਅਰ ਸਟ੍ਰਾਈਕ ਕੀਤੀ ਹੈ। ਇਹ ਹਮਲੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਸਿੱਧੇ ਹੁਕਮਾਂ ਦੇ ਉੱਪਰ ਕੀਤੇ ਗਏ ਨੇ। ਦਾਅਵਾ ਇਹ ਹੈ ਕਿ ਕਾਰਵਾਈ ਨਾਈਜੀਰੀਆ ਵਿੱਚ ਈਸਾਈ ਭਾਈਚਾਰੇ ਉੱਤੇ ਹੋ ਰਹੇ ਤਸ਼ੱਦਦ ਨੂੰ ਰੋਕਣ ਦੇ ਲਈ ਚੁੱਕਿਆ ਗਿਆ ਇਹ ਵੱਡਾ ਕਦਮ ਹੈ। ਸੂਤਰਾਂ ਦੇ ਅਨੁਸਾਰ ਇਹ ਏਅਰ ਸਟ੍ਰਾਈਕ ਨਾਈਜੀਰੀਆ ਦੇ ਉੱਤਰ ਪੱਛਮੀ ਖੇਤਰ ਸੋਕੋਟੋ ਵਿੱਚ ਕੀਤੀਆਂ ਗਈਆਂ ਅਤੇ ਇਹ ਨਾਈਜੀਰੀਆ ਦੀ ਸਰਕਾਰ ਦੀ ਬੇਨਤੀ ਅਤੇ ਸਹਿਮਤੀ ਦੇ ਨਾਲ ਹੋਇਆ। ਅਮਰੀਕੀ ਅਫਰੀਕਾ ਕਮਾਂਡ ਨੇ ਪੁਸ਼ਟੀ ਕੀਤੀ ਹੈ ਕਿ ਖੁਫੀਆ ਜਾਣਕਾਰੀ ਅਤੇ ਰਣਨੀਤਿਕ ਯੋਜਨਾ ਦੇ ਆਧਾਰ ਉੱਤੇ ਅੱਤਵਾਦੀ ਕੈਂਪਾਂ ਨੂੰ ਸਹੀ ਨਿਸ਼ਾਨਾ ਬਣਾਇਆ ਗਿਆ। ਟਰੰਪ ਨੇ ਸੋਸ਼ਲ ਮੀਡੀਆ ਉੱਤੇ ਸਪਸ਼ਟ ਕਿਹਾ ਹੈ ਕਿ ਨਾਈਜੀਰੀਆ ਵਿੱਚ ਸਾਲਾਂ ਤੋਂ ਈਸਾਈਆਂ ਨੂੰ ਨਿਸ਼ਾਨਾ ਬਣਾਉਣ ਵਾਲੇ ਅੱਤਵਾਦੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਪਹਿਲਾਂ ਹੀ ਚੇਤਾਵਨੀ ਦਿੱਤੀ ਸੀ ਕਿ ਜੇਕਰ ਕਤਲੇਆਮ ਨਾ ਰੁਕਿਆ ਤਾਂ ਨਤੀਜੇ ਭਿਆਨਕ ਹੋਣਗੇ। ਇਸ ਤੋਂ ਇਲਾਵਾ ਅਮਰੀਕਾ ਨੇ ਨਾਈਜੀਰੀਆ ਨੂੰ ਵਿਸ਼ੇਸ਼ ਚਿੰਤਾ ਵਾਲਾ ਦੇਸ਼ ਘੋਸ਼ਿਤ ਕਰਕੇ ਹਿੰਸਾ ਵਿੱਚ ਸ਼ਾਮਿਲ ਲੋਕਾਂ ਉੱਤੇ ਵੀਜ਼ਾ ਪਾਬੰਦੀਆਂ ਵੀ ਲਗਾਈਆਂ ਨੇ। ਪਰ ਨਾਈਜੀਰੀਆ ਸਰਕਾਰ ਦਾ ਕਹਿਣਾ ਹੈ ਕਿ ਧਾਰਮਿਕ ਹਿੰਸਾ ਦਾ ਸ਼ਿਕਾਰ ਸਿਰਫ ਈਸਾਈ ਨਹੀਂ, ਸਗੋਂ ਦੋਵੇਂ ਭਾਈਚਾਰੇ ਹੁੰਦੇ ਨੇ, ਚਾਹੇ ਉਹ ਅੱਤਵਾਦੀ ਹਮਲੇ ਹੋਣ ਜਾਂ ਫਿਰ ਜਾਤੀ ਅਤੇ ਸਰੋਤਾਂ ਦੀ ਲੜਾਈ। ਅਮਰੀਕੀ ਰੱਖਿਆ ਸਕੱਤਰ ਪੀਟ ਹੈਗਸੈਥ ਨੇ ਵੀ ਇਹ ਸਪਸ਼ਟ ਕੀਤਾ ਹੈ ਕਿ ਫੌਜ ਹਮੇਸ਼ਾ ਤਿਆਰ ਹੈ ਅਤੇ ਅੱਗੇ ਵੀ ਲੋੜ ਪਈ ਤਾਂ ਕਾਰਵਾਈ ਇਸੇ ਤਰ੍ਹਾਂ ਨਾਲ ਜਾਰੀ ਰਹੇਗੀ। ਅਮਰੀਕੀ ਅਫਰੀਕਾ ਕਮਾਂਡ ਨੇ ਪੁਸ਼ਟੀ ਕੀਤੀ ਹੈ ਕਿ ਖੁਫੀਆ ਜਾਣਕਾਰੀ ਅਤੇ ਰਣਨੀਤਿਕ ਯੋਜਨਾ ਦੇ ਆਧਾਰ ਉੱਤੇ ਅੱਤਵਾਦੀ ਕੈਂਪਾਂ ਨੂੰ ਸਹੀ ਨਿਸ਼ਾਨਾ ਬਣਾਇਆ ਗਿਆ। ਟਰੰਪ ਨੇ ਸੋਸ਼ਲ ਮੀਡੀਆ ਉੱਤੇ ਸਪਸ਼ਟ ਕਿਹਾ ਹੈ ਕਿ ਨਾਈਜੀਰੀਆ ਵਿੱਚ ਸਾਲਾਂ ਤੋਂ ਈਸਾਈਆਂ ਨੂੰ ਨਿਸ਼ਾਨਾ ਬਣਾਉਣ ਵਾਲੇ ਅੱਤਵਾਦੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਉਹਨਾਂ ਪਹਿਲਾਂ ਹੀ ਚੇਤਾਵਨੀ ਦਿੱਤੀ ਸੀ ਕਿ ਜੇਕਰ ਕਤਲੇਆਮ ਨਾ ਰੁਕਿਆ ਤਾਂ ਨਤੀਜੇ ਭਿਆਨਕ ਹੋਣਗੇ। ਇਸ ਤੋਂ ਇਲਾਵਾ ਅਮਰੀਕਾ ਨੇ ਨਾਈਜੀਰੀਆ ਨੂੰ ਵਿਸ਼ੇਸ਼ ਚਿੰਤਾ ਵਾਲਾ ਦੇਸ਼ ਘੋਸ਼ਿਤ ਕਰਕੇ ਹਿੰਸਾ ਵਿੱਚ ਸ਼ਾਮਿਲ ਲੋਕਾਂ ਉੱਤੇ ਵੀਜ਼ਾ ਪਾਬੰਦੀਆਂ ਵੀ ਲਗਾਈਆਂ ਨੇ। ਪਰ ਨਾਈਜੀਰੀਆ ਸਰਕਾਰ ਦਾ ਕਹਿਣਾ ਹੈ ਕਿ ਧਾਰਮਿਕ ਹਿੰਸਾ ਦਾ ਸ਼ਿਕਾਰ ਸਿਰਫ ਈਸਾਈ ਨਹੀਂ, ਸਗੋਂ ਦੋਵੇਂ ਭਾਈਚਾਰੇ ਹੁੰਦੇ ਨੇ, ਚਾਹੇ ਉਹ ਅੱਤਵਾਦੀ ਹਮਲੇ ਹੋਣ ਜਾਂ ਫਿਰ ਜਾਤੀ ਅਤੇ ਸਰੋਤਾਂ ਦੀ ਲੜਾਈ। ਅਮਰੀਕੀ ਰੱਖਿਆ ਸਕੱਤਰ ਪੀਟ ਹੈਗਸੈਥ ਨੇ ਵੀ ਇਹ ਸਪਸ਼ਟ ਕੀਤਾ ਹੈ ਕਿ ਫੌਜ ਹਮੇਸ਼ਾ ਤਿਆਰ ਹੈ ਅਤੇ ਅੱਗੇ ਵੀ ਲੋੜ ਪਈ ਤਾਂ ਕਾਰਵਾਈ ਇਸੇ ਤਰ੍ਹਾਂ ਨਾਲ ਜਾਰੀ ਰਹੇਗੀ।